ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਜਿਹੜੇ ਆਪਣੇ ਵਿਧਾਇਕਾਂ ਅਤੇ ਮੰਤਰੀਆਂ ਨੂੰ ਹਮੇਸ਼ਾ ਹੀ ਇਮਾਨਦਾਰ ਦੱਸਦੇ ਨਜ਼ਰ ਆਉਂਦੇ ਹਨ। ਜਿੱਥੇ ਪਿਛਲੇ 3 ਸਾਲਾਂ ਤੋਂ ਰਮਨ ਅਰੋੜਾ ਵੱਲੋਂ ਰੱਜ ਕੇ ਲੋਕਾਂ ਨੂੰ ਲੁੱਟਿਆ ਗਿਆ, ਉਹਨਾਂ ਉੱਤੇ ਭ੍ਰਿਸ਼ਟਾਚਾਰ ਦਾ ਵੀ ਮਾਮਲਾ ਦਰਜ ਹੋਇਆ, ਲੇਕਿਨ ਕੀ ਗੱਲ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੇ ਜੋ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ, ਉਹਨਾਂ ਨੂੰ ਸਿਰਫ ਇੱਕ ਰਮਨ ਅਰੋੜਾ ਹੀ ਨਜ਼ਰ ਆ ਰਹੇ ਨੇ, ਜਿਹੜੇ ਆਮ ਘਰਾਂ ਦੇ ਵਿੱਚੋਂ ਮੁੰਡੇ ਨਿਕਲੇ ਹੋਏ ਨੇ, ਜਿਨ੍ਹਾਂ ਨੇ 6-6 7-7 ਕਿੱਲਿਆਂ ਦੇ ਵਿੱਚ ਕੋਠੀਆਂ ਪਾ ਲਈਆਂ ਹਨ, ਉਹ ਨਜ਼ਰ ਨਹੀਂ ਆ ਰਹੇ। ਕਹਿੰਦੇ ਨੇ ਕਿ ਉਹਨਾਂ ਉੱਤੇ ED ਜਾਂਚ ਕੀਤੀ ਜਾਏਗੀ। ਜੇਕਰ ਉਹਨਾਂ ਦੇ ਉੱਤੇ ਉਹਨਾਂ ਨੇ ED ਜਾਂਚ ਤੋਂ ਬਚਣਾ ਹੈ ਤਾਂ ਉਹ ਕਹਿ ਰਹੇ ਨੇ ਕਿ ਇਹ ਭਾਰਤੀ ਜਨਤਾ ਪਾਰਟੀ ਦੇ ਨਾਲ ਮਿਲਣਗੇ। ਇੱਥੋਂ ਤੱਕ ਵੀ ਗੱਲ ਨਿਕਲ ਕੇ ਆ ਰਹੀ ਹੈ ਕਿ ਜੋ ਭਾਰਤੀ ਜਨਤਾ ਪਾਰਟੀ ਦੇ ਵਿੱਚ ਉਹ ਤਾਂ ਰਲਣਗੇ ਕਿਉਂਕਿ ਕਿਤੇ ਨਾ ਕਿਤੇ ਜਿਹੜੀ ED ਹੈ ਉਹ ਉਹਨਾਂ ਦੇ ਹੱਥ ਦੀ ਕਠਪੁਤਲੀ ਹੈ। ਜੋ ਆਮ ਘਰਾਂ ਦੇ ਮੁੰਡੇ ਖਾਸ ਬਣੇ ਹੋਏ ਨੇ, ਉਹਨਾਂ ਨੇ 6-6 7-7 ਕਿੱਲਿਆਂ ਦੇ ਵਿੱਚ ਕੋਠੀਆਂ ਪਾ ਲਈਆਂ ਨੇ। ਜਿਹੜੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਇੱਕ ਛੋਟੇ-ਮੋਟੇ ਕਾਰੋਬਾਰ ਕਰਦੇ ਸੀ, ਉਹ ਪਿਛਲੇ 3 ਸਾਲਾਂ ਤੋਂ ਇੱਕ 6-6 7-7 ਕਿੱਲਿਆਂ ਦੇ ਵਿੱਚ ਕੋਠੀਆਂ ਪਾ ਕੇ ਬੈਠ ਗਏ ਹਨ, ਵੱਡੇ ਵਿਲੇ ਬਣਾ ਕੇ ਬੈਠ ਗਏ ਹਨ, ਜਿਨ੍ਹਾਂ ਦੀਆਂ ਕੋਠੀਆਂ ਰੋਡ ਦੇ ਉੱਤੇ, ਜਿਹੜੇ ਜੀਟੀ ਰੋਡ ਦੇ ਉੱਤੇ ਨਜ਼ਰ ਆ ਰਹੀਆਂ ਨੇ। ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਛੋਟੇ-ਮੋਟੇ ਕਾਰੋਬਾਰ ਕਰਦੇ ਮੁੰਡੇ ਅੱਜ ਖਾਸ ਕਿਵੇਂ ਬਣ ਗਏ। ਉਹਨਾਂ ਕੋਲ ਕੋਈ ਮੰਤਰਾਲਾ ਨਹੀਂ ਹੈਗਾ, ਉਹ ਕੋਈ ਮੰਤਰੀ ਨਹੀਂ ਹੈਗੇ, ਉਹ ਇੱਕ ਆਮ ਵਿਧਾਇਕ ਹੀ ਨੇ। ਇੱਥੋਂ ਇਹ ਸਾਬਿਤ ਹੁੰਦਾ ਨਜ਼ਰ ਆਉਂਦਾ ਹੈ ਕਿ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਜੇ ਵਿਧਾਇਕ ਨੇ ਅੱਜ 3 ਸਾਲਾਂ ਦੇ ਵਿੱਚ ਏਡੀਆਂ ਏਡੀਆਂ ਕੋਠੀਆਂ ਖੜੀਆਂ ਕਰ ਲਈਆਂ ਨੇ ਤੇ ਮੰਤਰੀਆਂ ਨੇ ਕੀ ਕੁਛ ਨਾ ਕੀਤਾ ਹੋਏਗਾ। ਤਾਂ ਇਹਦੇ ਸੂਤਰਾਂ ਤੋਂ ਇੱਕ ਸਾਡੇ ਕੋਲ ਵੀਡੀਓ ਆਈ ਹੈ, ਸ਼ਾਇਦ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਕੋਈ ਬੰਦਾ ਮੋਬਾਈਲ ਠੀਕ ਕਰਦਾ ਕਰਦਾ ਇੱਕ ਕਮਰੇ ਦੇ ਘਰ ਚੋਂ, ਬਹੁਤ ਵੱਡੀ ਕੋਠੀ ਛੱਤ ਦਾ ਹੈ, ਹਾਈਵੇ ਦੇ ਬਿਲਕੁਲ ਲਾਗੇ, ਅਸੀਂ ਲੰਘਦੇ ਉੱਥੋਂ, ਸਰ, ਸਵਾਲ ਤੇ ਬਣਦੇ ਆ ਨਾ
ਸਵਾਲ ਤੇ ਬਣਦੇ ਤੇ ਆਮ ਲੋਕ ਵੀ ਇਸ ਚੀਜ਼ ਨੂੰ ਦੇਖਦੇ ਆ ਵੀ ਇਹ ਹੈ ਕੁਛ ਨਾ ਕੁਛ ਝੋਲ ਇੱਥੇ।
ਵੀ ਜੇ ਇੱਕ ਹੋਰ ਇਹਨਾਂ ਦਾ ਵਿਧਾਇਕ, ਮੈਂ ਹੋਰ ਦੱਸ ਦੇਣਾ ਮਾਨ ਸਾਹਿਬ ਨੂੰ ਜੇ ਚਾਹੁੰਦਾ, 6 ਕਿ 7 ਕਿੱਲਿਆਂ ਚ ਕੋਠੀ ਸ਼ੁਰੂ ਕਰੀ ਬੈਠਾ ਬਾਰਡਰ ਬੈਲਟ ਦੇ ਵਿੱਚ।
ਕਿਆ ਕਿਆ ਬਾਤ।
ਲੱਭ ਲਓ, ਨਹੀਂ ਤੇ ED ਨੇ ਜਾ ਕੇ ਲੱਭਣੇ ਆ। ਇਹ ਮੈਂ ਤੁਹਾਨੂੰ ਕੱਲ ਵੀ ਦੱਸਿਆ ਸੀ, ਉਹ ਕਾਫੀ ਵਾਇਰਲ ਹੋ ਰਹੀ ਹੈ ਗੱਲ ਉਹ ਮੇਰੇ ਕਿ ਭਾਜਪਾ ਚ ਜਾਣਗੇ।
ਹਾਂ, ਮੌਕਾ ਜਦੋਂ ਜੀ।
ਸਰ, ਮੇਰੇ ਕੋਲ ਠੋਸ ਕਾਰਨ ਹੈ ਇਹਨਾਂ ਚੀਜ਼ਾਂ ਦੇ ਕਿ ਆਪਾਂ ਕਿਤੇ ਨਾ ਕਿਤੇ ਸਪੈਕੂਲੇਟ ਕਰ ਸਕਦੇ ਹਾਂ ਇਸ ਚੀਜ਼ ਨੂੰ।
ਜੀ।
ਔਰ ਸੁਖਪਾਲ ਖਹਿਰੇ ਵਰਗੇ।
ਇਹ ਜੋ ਨਿਕਲ ਕੇ ਸਾਹਮਣੇ ਆ ਰਹੀ ਹੈ, ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ, ਹੁਣ ਜੋ ਭਗਵੰਤ ਮਾਨ ਸਟੇਜਾਂ ਦੇ ਉੱਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਮੇਰੇ ਵਿਧਾਇਕ ਬੜੇ ਇਮਾਨਦਾਰ ਹੈ, ਉਹ 3 ਸਾਲਾਂ ਦੇ ਵਿੱਚੋਂ ਇੱਕ ਛੋਟੇ ਕਾਰੋਬਾਰ ਚਲਾਉਂਦੇ ਸੀ, ਜਿਨ੍ਹਾਂ ਕੋਲ 20-20 25-25 ਸਾਲਾਂ ਤੋਂ ਸੈਟਿੰਗ ਨਾ ਹੋਈ ਜਾਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਸੈਟਲ ਨਾ ਹੋ ਸਕੇ, ਲੇਕਿਨ ਉਹ ਪਿਛਲੇ 3 ਸਾਲਾਂ ਦੇ ਵਿੱਚ ਵੱਡੀਆਂ ਕੋਠੀਆਂ ਪਾਉਂਦੇ ਨਜ਼ਰ ਆ ਰਹੇ ਨੇ। ਤਾਂ ਇਹ ਨਿਕਲ ਕੇ ਜਾਣਕਾਰੀ ਸਾਹਮਣੇ ਆਈ ਹੈ। ਜਿਵੇਂ ਹੀ ਹੋਰ ਖਬਰ ਆਉਂਦੀ ਹੈ, ਮਿਲਦੇ ਹਾਂ।